ਸੋਸ਼੍ਰੀ ਅਕਾਲ ਜੀ ਕੈਨਡਾ ਨਿਊਜ਼ ਬੁਲਟਨ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਮੈਂ ਹਾਂ ਸਿਮਰਨਜੀਤ ਕੌਰਗਿਲ ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ ਕੈਨਡਾ ਜਿ ਮਨਾਏਗਾ ਸਿੱਖ ਵਿਰਾਸਤੀ ਮਹੀਨਾ ਪ੍ਰਧਾਨ ਮੰਤਰੀ ਝੂਡੋ ਨੇ ਸਿੱਖਾਂ ਨੂੰ ਵਿਸਾਖੀ ਦੀਆਂ ਦਿੱਤੀਆਂ ਮੁਬਾਰਕਾਂ ਖੇਤੀਬਾੜੀ ਉਦਯੋਗ ਦੇ ਵਿਕਾਸ ਲਈ ਸਰਕਾਰ ਨੇ ਚੁੱਕਿਆ ਕਦਮ ਖੇਤੀਬਾੜੀ ਤੇ ਸਿੰਚਾਈ ਮੰਤਰੀ ਨੇ ਕੀਤੀ ਅਹਿਮ ਕੋਸ਼ਨਾ ਬੀਸੀ ਨੇ ਕੋਵਿਡ-19 ਬੂਸਟਰ ਮੁਹਿੰਮ ਦੀ ਕੀਤੀ ਘੋਸ਼ਣਾ 55 ਸਾਲ ਤੋਂ ਵੱਧ ਉਮਰ ਦੇ ਬਜ਼ੁਰਗਾਂ ਲਈ ਕੀਤਾ ਗਿਆ ਆਯੋਜਨ ਅਡਵਿੰਟਨ ਦੇ ਨਾਵੇਂ ਬਿਲਡਰ ਦਾ ਗੋਲੀਆਂ ਮਾਰ ਕੇ ਕੀਤਾ ਗਿਆ ਕਤਲ ਦਿਨ ਦਿਹਾੜੇ ਕੰਸਟਰਕਸ਼ਨ ਸਾਈਟ ਤੇ ਮਾਰੀਆਂ ਗੋਲੀਆਂ ਤੇ ਹੁਣ ਖਬਰਾਂ ਵਿਸਥਾਰ ਨਾਲ ਕੈਨੇਡਾ ਵਿੱਚ ਸਿੱਖ ਵਿਰਾਸਤੀ ਮਹੀਨੇ ਮੌਕੇ ਸਮਗਮ ਮੁਲਕੇ ਜਾ ਰਹੇ ਨੇ ਨਾਲ ਹੀ ਵਿਸਾਖੀ ਦੇ ਜਸ਼ਨ ਵੀ ਮਨਾਏ ਜਾ ਰਹੇ ਨੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਆਟਵਾ ਵਿੱਚ ਵਿਸਾਖੀ ਅਤੇ ਸਿੱਖ ਵਿਰਾਸਤੀ ਮਹੀਨੇ ਦੇ ਜਸ਼ਨ ਸਮਾਰੋਹ ਦੇ ਵਿੱਚ ਪਹੁੰਚੇ ਉਹਨਾਂ ਦੇ ਨਾਲ ਕੈਬਨਿਟ ਮੰਤਰੀ ਕਮਲ ਖੇੜਾ ਅਤੇ ਹਰਜੀਤ ਸੱਜਣ ਵੀ ਸ਼ਾਮਿਲ ਸਨ ਇਸ ਮੌਕੇ ਉਹਨਾਂ ਨੇ ਸਿੱਖਾਂ ਨੂੰ ਵਿਸਾਖੀ ਦੀਆਂ ਮੁਬਾਰਕਾਂ ਦਿੱਤੀਆਂ ਅਪ੍ਰੈਲ ਨੂੰ ਕੈਨੇਡਾ ਪਰ ਦੇ ਵਿੱਚ ਸਿੱਖ ਹੈਰੀਟੇਜ ਮੰਥ ਨੂੰ ਜੋ ਮਾਨਤਾ ਦਿੱਤੀ ਗਈ ਹੈ ਆਪਣੇ ਲਿਬਰਲ ਕੋਕਸਾਂ ਦੇ ਨਾਲ ਮਿਲ ਕੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਬੀਤੇ ਦਿਨੀ ਪਾਰਲੀਮੈਂਟ ਹਿੱਲ ਵਿਖੇ ਵਿਸਾਖੀ ਦਾ ਤਿਉਹਾਰ ਮਨਾਇਆ ਇਸ ਮੌਕੇ ਸਿੱਖ ਧਰਮ ਦੇ ਨਿਮਰਤਾ, ਸਮਾਨਤਾ ਤੇ ਹਮਦਰਦੀ ਦੀਆਂ ਕਦਰਾਂ-ਕੀਮਤਾਂ ਨੂੰ ਵੀ ਚੇਤੇ ਕੀਤਾ ਗਿਆ। ਇਸ ਮੌਕੇ ਕੈਨੇਡੀਅਨ ਸੰਪਤੀ ਅਤੇ ਕੈਨੇਡਾ ਦੇ ਵਿੱਚ ਸਿੱਖ ਪਾਈਚਾਰੀ ਦੇ ਵੱਲੋਂ ਪਾਏ ਗਏ ਯੋਗਦਾਨ ਨੂੰ ਵੀ ਚੇਤੇ ਕੀਤਾ ਗਿਆ। ਇਸ ਮੌਕੇ ਤੇ ਪ੍ਰਧਾਨ ਮੰਤਰੀ ਜਸਟਨ ਟਰੂਡੋ ਨੇ ਸਿੱਖਾਂ ਨੂੰ ਵਿਸਾਖੀ ਦੀਆਂ ਅਤੇ ਸਿੱਖ ਹੈਰਿਟੇਜ ਮੰਥ ਦੀਆਂ ਵਧਾਈਆਂ ਦਿੱਤੀਆਂ ਤੇ ਨਾਲ ਹੀ ਉਹਨਾਂ ਕੀ ਕਿਹਾ ਤੁਹਾਨੂੰ ਸੁਣਾਉਣੀਆ। ਬੋਸਵਾਰ ਟੂਲਬੋਡ ਹੈਪੀ ਸਿੱਖ ਹੈਰਿਟੇਜ ਮੰਥ ਹੈਪੀ ਵਿਸਾਖੀ। Merci, um, Kamal et Harj, for this introduction. It is a real pleasure to be here with you all tonight. It's great to be here with you and with our amazing Liberal Sikh Caucus and our amazing Liberal Caucus. Uh, but it's mostly great to see so many of you here tonight, come from every corner of the country. Uh, the occasion to celebrate Vaisakhi, the occasion to celebrate Sikh Heritage Month, uh, is an important one, and being able to give a special uh, shout out to sukh Dhaliwal, who five years ago uh, passed the private members bill to recognize sick heritage month unanimously in the house of commons it was the first country in the world to recognize sick heritage month and it demonstrates the extent to which unanimous passage means all canadians understand how important this community is uh, to canada to canadians and to the future we're building every single day i still remember one of my first conversations with Suk, with Harj, with others uh, as a young MP uh, where we talked about the values of Khalsa, the values of Sikhism uh, and I understood that, that principles of service, of compassion, of justice, of respect that are core to Sikhism are actually core aspirational values for all Canadians and for Canada and that is why Canada has benefited so immensely from all the contributions of the Sikh community, and why, uh, when we celebrate Sikh Heritage Month, we're really just celebrating Canadian values at the same time. Because Sikh Canadians have been an important part of our history for generations from working in the lumber mills to logging, forestry, and farming, you toiled in the vast land of Canada sick canadians worked on the railways and they served canada in the first and second world wars today canada has one of the largest sick diasporas in the world close to 800000 canadians of sick heritage <laughs> but that's why as was pointed out earlier sick history in canada isn't just sick history it's canadian history ਦੱਸਿਆ ਗਿਆ ਕਿ ਕੈਨੇਡਾ ਭਰ ਦੇ ਵਿੱਚ ਵੱਖ-ਵੱਖ ਤਾਵਾਂ ਤੇ ਸਿੱਖ ਹੈਰਟੇਜ ਮੰਥ ਨੂੰ ਲੈ ਕੇ ਧਾਰਮਿਕ ਸਮਾਗਮ ਉਲੀਕੇ ਜਾ ਰਹੇ ਨੇ ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ ਵੀ ਸਮਾਗਮ ਕਰਵਾਏ ਜਾ ਰਹੇ ਨੇ ਜਿੱਥੇ ਸਿੱਖ ਆਗੂ ਵੱਧ ਚੜ ਕੇ ਪਹੁੰਚ ਰਹੇ ਨੇ ਇਸ ਸਾਲ ਕੈਨੇਡਾ ਪੰਜਵਾਂ ਸਿੱਖ ਵਿਰਾਸਤੀ ਮਹੀਨਾ ਮਨਾ ਰਿਹਾ ਹੈ ਅਤੇ ਕੈਨੇਡਾ ਦੇ ਇਤਿਹਾਸ ਵਿੱਚ ਸਿੱਖਾਂ ਦੇ 125 ਸਾਲਾਂ ਦੇ ਯੋਗਦਾਨ ਨੂੰ ਵੀ ਚੇਤੇ ਕੀਤਾ ਜਾ ਰਿਹਾ ਹੈ ਇਸ ਮੌਕੇ ਵੱਖ-ਵੱਖ ਥਾਵਾਂ ਤੇ ਸਿੱਖਾਂ ਦੇ ਵੱਲੋਂ ਨਿਸ਼ਾਨ ਸਾਹਿਬ ਵੀ ਚੜਾਇਆ ਗਿਆ ਅਤੇ ਬੜੇ ਹੀ ਉਤਸ਼ਾਹ ਦੇ ਨਾਲ ਸਿੱਖ ਹੈਰਿਟੇਜ ਮੰਥ ਮਨਾਇਆ ਗਿਆ ਭਾਵੇਂ ਪੁਲਿਸ ਹੋਵੇ ਭਾਵੇਂ ਵੱਖ-ਵੱਖ ਸੂਬੇ ਹੋਣ ਹਰ ਕਿਸੇ ਦੇ ਵੱਲੋਂ ਬੜੇ ਹੀ ਉਤਸ਼ਾਹ ਦੇ ਨਾਲ ਸਿੱਖ ਹੈਰਿਟੇਜ ਮੰਥ ਅਤੇ ਵਿਸਾਖੀ ਦੇ ਮੌਕੇ ਤੇ ਧਾਰਮਿਕ ਸਮਾਗਮ ਉਲੀਕੇ ਗਏ ਤੇ ਸਿੱਖ ਪਾਈਚਾਰੀ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ ਗਈਆਂ ਅਲਵੋਟਾ ਦੀ ਸਰਕਾਰ ਡਿਜੀਟਲ ਤਕਨੀਕਾਂ ਨੂੰ ਅਪਣਾ ਕੇ ਖੇਤੀਬਾੜੀ ਉਦਯੋਗ ਦੇ ਵਿਕਾਸ ਅਤੇ ਨਵੀਨਤਾ ਨੂੰ ਉਤਸ਼ਾਹਿਤ ਕਰਨ ਵਿੱਚ ਮਦਦ ਕਰਨ ਲਈ ਕੈਲਗਰੀ ਯੂਨੀਵਰਸਿਟੀ ਨਾਲ ਕੰਮ ਕਰੇਗੀ। ਖੇਤੀਬਾੜੀ ਅਤੇ ਸਿੰਚਾਈ ਮੰਤਰੀ ਆਰ ਜੇ ਸਿਗਰਟਸਨ ਨੇ ਕੈਲਗਰੀ ਯੂਨੀਵਰਸਿਟੀ ਦੇ ਸਿਮਸਨ ਸੈਂਟਰ ਵਿਖੇ ਇੱਕ ਖੋਜ ਟੈਕਨਾਲੋਜੀ ਪ੍ਰੋਜੈਕਟ ਲਈ ਫੰਡ ਦੇਣ ਦਾ ਐਲਾਨ ਕੀਤਾ। ਅਲਬਰਟਾ ਖੇਤੀਬਾੜੀ ਖੋਜ ਤੇ ਟੈਕਨੋਲੋਜੀ ਵਿੱਚ ਇੱਕ ਗਲੋਬਲ ਲੀਡਰ ਹੈ ਇਸ ਦੇ ਨਤੀਜੇ ਵਜੋਂ ਉਤਪਾਦਕਾਂ ਅਤੇ ਖਪਤਕਾਰਾਂ ਦੋਵਾਂ ਲਈ ਉਤਪਾਦਕਤਾ ਮੁਕਾਬਲੇਬਾਜ਼ੀ ਸਥਿਰਤਾ ਅਤੇ ਭੋਜਨ ਸੁਰੱਖਿਆ ਵਿੱਚ ਵਾਧਾ ਹੁੰਦਾ ਹੈ ਕੈਨੇਡਾ ਅਤੇ ਦੁਨੀਆ ਭਰ ਵਿੱਚ ਵਧੇਰੇ ਭੋਜਨ ਪਰੋਸਣ ਵਾਸਤੇ ਨਵੇਂ ਤਰੀਕੇ ਲੱਭਣ ਵਿੱਚ ਮਦਦ ਕਰਨ ਲਈ ਅਲਬਰਟਾ ਦੀ ਸਰਕਾਰ ਡਿਜੀਟਲ ਨੀਤੀ ਖੋਜ ਵਿੱਚ ਨਿਵੇਸ਼ ਕਰਕੇ ਖੇਤੀਬਾੜੀ ਵਿੱਚ ਨਵੀਨਤਾ ਨੂੰ ਉਤਸ਼ਾਹਿਤ ਕਰਨਾ ਜਾਰੀ ਰੱਖ ਰਹੀ ਹੈ ਅਲਬਰਟਾ ਦੀ ਸਰਕਾਰ ਅਲਬਰਟਾ ਡਿਜੀਟਲਾਈਜੇਸ਼ਨ ਐਗਰੀਕਲਚਰ ਪ੍ਰੋਗਰਾਮ ਲਈ ਕੈਲਗਰੀ ਯੂਨੀਵਰਸਿਟੀ ਦੇ ਸਿਮਸਨ ਸੈਂਟਰ ਨੂੰ 3 ਸਾਲਾਂ ਵਿੱਚ 1.2 ਮਿਲੀਅਨ ਡਾਲਰ ਦੀ ਗ੍ਰਾਂਟ ਪ੍ਰਦਾਨ ਕਰੇਗੀ ਸਿਮਸਨ ਸੈਂਟਰ ਪ੍ਰੋਗਰਾਮ ਦੇ ਹਿੱਸੇ ਵਜੋਂ ਖੇਤੀਬਾੜੀ ਦੇ ਡਿਜੀਟਲੀਕਰਨ ਨਾਲ ਜੁੜੀਆਂ ਚੁਣੌਤੀਆਂ ਤੇ ਮੌਕਿਆਂ ਦੀ ਬਿਹਤਰ ਸਮਝ ਵਿਕਸਿਤ ਕਰਨ ਲਈ ਖੋਜ ਕੀਤੀ ਜਾਵੇਗੀ And that's why I'm pleased to announce that the government of Alberta is providing the Simpson Center at the University of Calgary with 1.2 million Over three years to conduct policy research to better understand where the challenges and opportunities lie for the digitization of agriculture. Now, the Simpson Center will gather digital experts, farmers and ranchers, and produ producers to facilitate discussions about these digital technologies and determine how they can be adopted more effectively among these folks are representatives from the alberta beef producers and the united farmers of alberta who i'd like to thank for taking up the cause and participating in this very exciting work this funding will improve the understanding of digital technology in agriculture amongst producers and policy makers which will help ensure that alberta's adoption of these technologies is strategic and done in the most effective manner possible now, when Premier Smith appointed me as Minister of Agriculture and Irrigation, she tasked me with supporting Alberta producers as they work tirelessly to feed our families here at home and families across the globe. And the funding today will support this work, helping our producers maintain their position as global leaders in innovation. I look forward to working with the Simpson Centre to develop ideas and inform government policy that helps producers adopt these technologies to increase production and improve food security. Agriculture has and always will be a huge part of Alberta's landscape, which is why our government will continue to look for ways to make this sector even more resilient, productive, and competitive in the global space. ਦਸ ਤਾਂ ਇਹ ਕਿ ਸਕੂਲ ਆਫ ਪਬਲਿਕ ਪਾਲਿਸੀ ਕੈਲਗਰੀ ਯੂਨੀਵਰਸਿਟੀ ਵਿਖੇ ਐਗਰੀਕਲਚਰਲ ਐਂਡ ਫੂਡ ਇਨੋਵੇਸ਼ਨ ਐਂਡ ਪਬਲਿਕ ਐਜੂਕੇਸ਼ਨ ਲਈ ਸਿੰਟਸਨ ਸੈਂਟਰ ਇੱਕ ਅਕਾਦਮਿਕ ਨੀਤੀ ਸੰਸਥਾ ਹੈ ਜੋ ਕੈਨੇਡੀਅਨ ਐਗਰੀ ਫੂਡ ਅਤੇ ਐਗਰੀਕਲਚਰ ਦਾ ਸਮਰਥਨ ਕਰਦੀ ਹੈ ਖੇਤੀਬਾੜੀ ਅਤੇ ਸਿੰਚਾਈ ਨੇ 2021 ਤੋਂ ਖੋਜ ਫੰਡਿੰਗ ਦੇ ਨਾਲ ਸਿੰਟਸਨ ਸੈਂਟਰ ਦਾ ਸਮਰਥਨ ਕੀਤਾ ਹੈ ਦੱਸਦੇ ਕਿ 31 ਅਕਤੂਬਰ 2023 ਨੂੰ ਖਤਮ ਹੋਏ ਕਾਰਬਨ ਪ੍ਰੋਗਰਾਮ ਵਾਸਤੇ ਸਰਕਾਰ ਨੇ 1.7 ਮਿਲੀਅਨ ਡਾਲਰ ਫੰਡ ਪ੍ਰਦਾਨ ਕੀਤੇ ਸਨ ਸਿੰਪਸਨ ਸੈਂਟਰ ਸਮਝਦੇ ਤਕਨੋਲੋਜੀ ਦੀ ਵਰਤੋਂ ਨੂੰ ਬਿਹਤਰ ਬਣਾਉਣ ਦੇ ਤਰੀਕਿਆਂ ਦੀ ਖੋਜ ਕਰੇਗਾ ਅਤੇ ਉਤਪਾਦਕਾਂ ਅਤੇ ਸਰਕਾਰੀ ਨੀਤੀ ਨਿਰਮਾਤਾਵਾਂ ਨੂੰ ਸਿਫਾਰਸ਼ਾਂ ਪ੍ਰਦਾਨ ਕਰੇਗਾ ਇਸ ਕੰਮ ਦੇ ਹਿੱਸੇ ਵਜੋਂ ਕੇਂਦਰ ਮਹਾਰਾਂ ਲਈ ਵਿਚਾਰਾ ਦਾ ਆਦਾਨ-ਪ੍ਰਦਾਨ ਕਰਨ ਅਤੇ ਸਿਫਾਰਸ਼ਾਂ ਵਿਕਸਿਤ ਕਰਨ ਲਈ ਇੱਕ ਪਲੇਟਫਾਰਮ ਵੀ ਤਿਆਰ ਕੀਤਾ ਜਾਵੇਗਾ ਇਸ ਨਾਲ ਕਿਸਾਨਾਂ ਨੂੰ ਵੀ ਵਧੇਰੇ ਫਾਇਦਾ ਹੋਣ ਦੀ ਗੱਲ ਆਖੀ ਗਈ ਹੈ ਸਰਵਿਸ ਅਲਬਰਟਾ ਦੇ ਰੈੱਡ ਟੇਪ ਰਿਡਕਸ਼ਨ ਮੰਤਰੀ ਡੇਲ ਨਲੀ ਨੇ ਅਲਬਰਟਾ ਵਾਸੀਆਂ ਅਤੇ ਕਾਰੋਬਾਰਾਂ ਦੀ ਮਦਦ ਲਈ ਕਾਨੂੰਨ ਪੇਸ਼ ਕੀਤਾ ਹੈ ਬਿਲ 16 ਰੈੱਡ ਟੇਪ ਰਿਡਕਸ਼ਨ ਸਟੇਟਿਟਸ ਐਮੈਂਡਮੈਂਟ ਐਕਟ 2024 ਦੀ ਕੋਸ਼ਨਾ ਕਰਨ ਲਈ ਇਸ ਨੂੰ ਕਾਨੂੰਨ ਵਿੱਚ ਸ਼ਾਮਲ ਕਰਕੇ ਰੈੱਡ ਟੇਪ ਨੂੰ ਘਟਾਉਣ ਲਈ ਸਰਕਾਰ ਨਿਰੰਤਰ ਕੋਸ਼ਿਸ਼ਾਂ ਕਰ ਰਹੀ ਹੈ ਇਸ ਪਹਿਲ ਕਦਮੀ ਦਾ ਉਦੇਸ਼ ਅਲਬਰਟਾ ਦੇ ਪਰਿਵਾਰਾਂ ਅਤੇ ਕਾਰੋਬਾਰਾਂ ਲਈ ਸਮਾਂ ਅਤੇ ਪੈਸਾ ਬਚਾਉਣਾ ਹੈ ਐਲਬਰਟਾ ਦਾ 8ਵਾਂ ਰੈਕਟਿਵ ਬਿਲ ਹੈ 2019 ਤੋਂ ਲੈ ਬੋਟਾ ਦੀ ਸਰਕਾਰ ਨੇ ਰੈੱਡ ਟੇਪ ਕਟੌਤੀ ਰਾਹੀਂ ਅਲਬੋਟਾ ਦੇ ਕਾਰੋਬਾਰਾਂ ਨੂੰ 2.75 ਡਲਰ ਤੋਂ ਵੱਧ ਦੀ ਬਚਤ ਕੀਤੀ ਹੈ। ਰੈੱਡ ਟੇਪ ਰਿਡਕਸ਼ਨ ਸਟੇਚਿਊਟਸ ਐਮੈਂਡਮੈਂਟ ਐਕਟ 2024 ਵਿੱਚ ਪ੍ਰਸਤਾਵਿਤ ਬਦਲਾਅ ਇਹ ਯਕੀਨੀ ਬਣਾਉਣਗੇ ਕਿ ਬੇਲੋੜੀ ਰੈੱਡ ਟੇਪ ਸਰਕਾਰ ਵਿੱਚ ਵਾਪਸ ਨਾ ਆਵੇ। ਤਾਂ ਜੋ ਅਲਬਰਟਾ ਅਤੇ ਇਸ ਦੇ ਕਾਰੋਬਾਰ ਸਰਕਾਰ ਨਾਲ ਕੰਮ ਕਰਦੇ ਸਮੇਂ ਇੱਕ ਤੇਜ਼ ਅਤੇ ਕੁਸ਼ਲ ਪ੍ਰਕਿਰਿਆ ਦਾ ਆਨੰਦ ਲੈਣਾ ਜਾਰੀ ਰੱਖ ਸਕਣ। ਜਿਕਰ ਇਹ ਐਕਟ ਪਾਸ ਹੁੰਦਾ ਹੈ ਤਾਂ ਇਹ ਐਕਟ ਅਦਾਲਤੀ ਪ੍ਰਣਾਲੀ ਨੂੰ ਡਿਜੀਟਲੀ ਪਹੁੰਚਯੋਗ ਬਣਾ ਕੇ ਆਵਾਜ਼ ਆਈਦੇ ਖੇਤਰ ਵਿੱਚ ਨਮੀਨਤਾ ਦਾ ਸਮਰਥਨ ਕਰਨ ਮਹੱਤਵਪੂਰਨ ਸਹਾਇਤਾ ਪ੍ਰੋਗਰਾਮਾਂ ਤੱਕ ਪਹੁੰਚ ਵਿੱਚ ਸੁਧਾਰ ਕਰਨ ਅਤੇ ਰੈੱਡ ਟੇਪ ਨੂੰ ਕੱਟਣ ਲਈ ਸਰਕਾਰ ਦੀ ਗਤੀ ਨੂੰ ਵਧਾਉਣ ਦੁਆਰਾ ਅਲਬਰਟਾ ਵਾਸੀਆਂ ਨੂੰ ਸੇਵਾ ਪ੍ਰਦਾਨ ਕਰਨ ਵਿੱਚ ਹੋਰ ਸੁਧਾਰ ਕਰੇਗਾ <laughs> bill 16 is the eighth red tape reduction bill we've brought forward since 2019. every one of the previous seven bills has saved albertans and alberta businesses time and money, making our province a more affordable place to live and to do business. But I think today's bill is special because of its timing. In 2019, we said we'd cut red tape by one third in four years. It was a bold promise, one that would take a lot of work. But back in February, we celebrated reaching that major milestone. Since 2019, Alberta's government has brought in more than 700 high impact initiatives. For every regulatory uh, requirement added since 2019, four have been eliminated. The most important number is the $2.75 billion that our work has saved Albertans and job creators. So, with all that said, it uh, might sound like today's bill is arriving late to the party, but if anything, it's starting a new party. Bill 16 not only represents a first step forward into a new phase of red tape production for our government, it also shows that we haven't slowed our stride. In Canada, we are leaders in red tape production, not followers. The top marks we've received in recent years from the Canadian Federation of Independent Business is proof of that. The billions of dollars we've saved Albertans and businesses is also proof of that. And once again, our legislation is proof of that. If passed, Bill 16 would amend 12 pieces of legislation across 10 different ministries. This includes important amendments that would increase access to justice, support time and cost savings for Albertans, improve enforcement of regulatory offences. and support increased digital justice services in the Alberta Court of Justice. ਦਸਤਹੀ ਕੀ ਪ੍ਰਸਤਾਵਿਤ ਕਾਨੂੰਨ ਅਦਾਲਤੀ ਸੇਵਾਵਾਂ ਵਿੱਚ ਸੁਧਾਰ ਕਰੇਗਾ ਪੂਰੀ ਤਰ੍ਹਾਂ ਡਿਜੀਟਲ ਨਵੇਂ ਹੱਲਾਂ ਵਿੱਚ ਤਬਦੀਲੀ ਦਾ ਸਮਰਥਨ ਕਰੇਗਾ ਅਤੇ ਗੰਭੀਰ ਮਾਮਲਿਆਂ ਵਿੱਚ ਵਧੇਰੇ ਵਿਆਪਕ ਜਾਂਚ ਦੀ ਆਗਿਆ ਦੇਣ ਲਈ ਸੀਮਾ ਦੀ ਮਿਆਦ ਚਾਰਜ ਲਗਾਉਣ ਦੀ ਸਮਾਂ ਸੀਮਾ 6 ਮਹੀਨਿਆਂ ਤੋਂ 12 ਮਹੀਨਿਆਂ ਤੱਕ ਵਧਾ ਕੇ ਰੈਗੂਲੇਟਰੀ ਅਪਰਾਧਾਂ ਨੂੰ ਲਾਗੂ ਕਰਨ ਵਿੱਚ ਸੁਧਾਰ ਕਰੇਗਾ। ਬ੍ਰਿਟਿਸ਼ ਕੋਲੰਬੀਆ ਦੇ ਸਿਹਤ ਮੰਤਰੀ ਨੇ ਬਸੰਤ ਕੋਵਿਡ-19 ਬੂਸਟਰ ਮੁਹਿੰਮ ਦੀ ਕੋਸ਼ਨਾ ਕੀਤੀ ਹੈ ਜਿਸ ਵਿੱਚ 55 ਸਾਲ ਤੋਂ ਵੱਧ ਉਮਰ ਦੇ ਬਜ਼ੁਰਗਾਂ ਆਦੀਵਾਸੀ ਲੋਕਾਂ ਤੇ ਖਾਸ ਤੌਰ ਤੇ ਲੰਬੇ ਸਮੇਂ ਦੇ ਕੇਅਰ ਹੋਮ ਦੇ ਨਿਵਾਸੀਆਂ ਨੂੰ ਬੂਸਟਰ ਲਗਵਾਉਣ ਲਈ ਕਿਹਾ ਗਿਆ ਹੈ। ਸਿਹਤ ਮੰਤਰੀ ਐਡਰਨ ਡਿਕਸ ਦੇ ਅਨੁਸਾਰ ਸ਼ਾਰਟ ਬੁੱਕ ਕਰਨ ਦੇ ਸੱਦੇ ਬੀਤੇ ਦਿਨ ਸ਼ੁਮਾਰ ਨੂੰ ਆਉਣੇ ਸ਼ੁਰੂ ਹੋ ਗਏ ਸਨ। ਸੂਬਾ ਸਿਹਤ ਸੰਭਾਲ ਸੈਟਿੰਗਾਂ ਵਿੱਚ ਕੁਝ ਨਿਯਮ ਵੀ ਬਦਲੇ ਜਾ ਰਹੇ ਨੇ। ਸਿਹਤ ਮੰਤਰੀ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਕਿ ਸੂਬਾ ਸਿਹਤ ਸੰਭਾਲ ਸੈਟਿੰਗਾਂ ਵਿੱਚ ਲਾਜ਼ਮੀ ਮਾਸਕ ਪਹਿਨਣ ਦੇ ਦਿਵਾਲੇ ਆਪਣੇ ਨਿਯਮਾਂ ਨੂੰ ਬਦਲ ਰਿਹਾ ਹੈ। ਰਿਪੋਰਟ ਕੀਤੀ ਗਈ ਕੋਵਿਡ-19 ਲੌਗਾਂ ਵਿੱਚ ਘਿਰਾਵਟ ਦੇ ਦੌਰਾਨ ਸਿਹਤ ਸੰਭਾਲ ਕਰਮਚਾਰੀਆਂ ਨੂੰ ਜਨਤਕ ਸੈਟਿੰਗਾਂ ਵਿੱਚ ਮਾਸਕ ਪਾਉਣ ਦੀ ਜ਼ਰੂਰਤ ਨਹੀਂ ਹੈ। ਪ੍ਰਾਂਤ ਨੇ ਇੱਕ ਬਿਆਨ ਵਿੱਚ ਕਿਹਾ ਕਿ ਸਿਹਤ ਸੰਭਾਲ ਕਰਮਚਾਰੀ ਸਿਹਤ ਸੰਭਾਲ ਸਹੂਲਤਾਂ ਦੇ ਜੋਖਮ ਮੁਲਾਂਕਣਾਂ ਦੁਆਰਾ ਲੋੜ ਪੈਣ ਤੇ ਉਚਿਤ ਸੁਰੱਖਿਆ ਉਪਕਰਣ ਪਹਿਨਣਾ ਜਾਰੀ ਰੱਖਣਗੇ। ਇਹ ਵੀ ਕਿਹਾ ਗਿਆ ਹੈ ਕਿ ਸਿਹਤ ਸੰਭਾਲ ਸਹੂਲਤਾਂ ਦਾ ਦੌਰਾ ਕਰਨ ਵਾਲੇ ਲੋਕਾਂ ਨੂੰ 마ਸਕ ਪਹਿਨਨ ਖੰਘ ਨੂੰ ਕਵਰ ਕਰਨ ਅਤੇ ਬਿਮਾਰ ਹੋਣ ਤੇ ਦੂਜਿਆਂ ਤੋਂ ਦੂਰ ਰਹਿਣ ਲਈ ਉਤਸ਼ਾਹਿਤ ਕੀਤਾ ਜਾਂਦਾ ਹੈ। ਸਿਹਤ ਮੰਤਰਾਲੇ ਦੇ ਅਨੁਸਾਰ ਆਮ ਆਬਾਦੀ ਲਈ ਸਾਲ 2023-24 ਸਾਦੀ ਬਿਮਾਰੀ ਟੀਕਾਕਰਨ ਮੁਹਿੰਮ 10 ਅਕਤੂਬਰ ਨੂੰ ਸ਼ੁਰੂ ਕੀਤੀ ਗਈ ਸੀ। ਨਤੀਜੇ ਵਜੋਂ ਕੋਵਿਡ-19 ਵੈਕਸੀਨ ਤੀਆਂ ਲਗਭਗ 1.5 ਮਿਲੀਅਨ ਖੁਰਾਕਾਂ ਅਤੇ ਇਨਫਲੂਐਂਜ਼ਾ ਵੈਕਸੀਨ ਤੀਆਂ 1.56 ਮਿਲੀਅਨ ਖੁਰਾਕਾਂ ਦਿੱਤੀਆਂ ਗਈਆਂ। ਮંત્રી ਨੇ ਕਿਹਾ ਕਿ ਬ੍ਰਿਟਿਸ਼ ਕੋਲੰਬੀਆ ਕਿਸੇ ਵੀ ਹੋਰ ਕੈਨੇਡੀਅਨ ਅਧਿਕਾਰ ਖੇਤਰ ਦੇ ਨਿਵਾਸੀਆਂ ਨਾਲੋਂ ਕੋਵਿਡ-19 ਇਮਯੂਨਾਈਜੇਸ਼ਨ ਲਈ ਵਧੇਰੇ ਸਮਰਥਕ ਰਹੇ ਨੇ ਸਿਹਤ ਮੰਤਰਾਲੇ ਦਾ ਕਹਿਣਾ ਹੈ ਕਿ ਬ੍ਰਿਟਿਸ਼ ਕੋਲੰਬੀਆ ਵਿੱਚ ਲਗਭਗ 3.9 ਮਿਲੀਅਨ ਲੋਕ ਕੋਵਿਡ-19 ਦੇ XBB.1.5 ਓਮਿਕਰੋਨ ਵੇਰੀਐਂਟ ਦੇ ਵਿਰੁੱਧ ਬੂਸਟਰ ਸ਼ਾਟ ਪ੍ਰਾਪਤ ਕਰਨਾ ਹਜੇ ਵੀ ਬਾਕੀ ਹੈ ਇਹ ਵੈਕਸੀਨ ਫਾਰਮੇਸੀਆਂ ਖੇਤਰੀ ਸਿਹਤ ਅਥਾਰਟੀ ਕਲੀਨਿਕਾਂ ਪ੍ਰਾਇਮਰੀ ਕੇਅਰ ਦਫ਼ਤਰਾਂ ਅਤੇ ਕਮਿਊਨਿਟੀ ਹੈਲਥ ਸੈਂਟਰਾਂ ਵਿੱਚ ਪੇਸ਼ ਕੀਤੀ ਜਾਵੇਗੀ ਬਿਆਨ ਵਿੱਚ ਕਿਹਾ ਗਿਆ ਹੈ ਕਿ ਸਾਦੀ ਬਿਮਾਰੀ ਦੇ ਸੀਜ਼ਨ ਦੀ ਸਿਖਰ ਲੰਘ ਗਈ ਹੈ ਪਰ ਕੋਵਿਡ-19 ਕਮਿਊਨਿਟੀ ਵਿੱਚ ਹੇਠਲੇ ਪੱਧਰਾਂ ਤੇ ਇਸ ਦਾ ਫੈਲਣਾ جاری ਹੈ ਇਹ ਕਿਹਾ ਜਾ ਰਿਹਾ ਹੈ ਕਿ ਕੋਵਿਡ-19 ਟੀਕਿਆਂ ਦੁਆਰਾ ਪ੍ਰਦਾਨ ਕੀਤੀ ਗਈ ਸੁਰੱਖਿਆ ਸਮੂਹ ਦੇ ਨਾਲ ਘਟ ਰਹੀ ਹੈ ਖਾਸ ਕਰਕੇ ਬਜ਼ੁਰਗ ਲੋਕਾਂ ਲਈ ਅਤੇ ਇੱਕ ਬਸੰਤ ਬੂਸਟਰ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਰਿਹਾ ਹੈ ਸਾਇਮਨ ਫਰੇਜ਼ਰ ਯੂਨੀਵਰਸਿਟੀ ਦੀ ਸਿਹਤ ਨੀਤੀ ਖੋਜਕਰਤਾ ਦਾ ਕਹਿਣਾ ਹੈ ਕਿ ਸਿਹਤ ਸੰਭਾਲ ਸੈਟਿਕਾਂ ਵਿੱਚ ਲਾਜ਼ਮੀ ਮਾਸਕਿੰਗ ਨਿਯਮਾਂ ਨੂੰ ਛੱਡਣ ਦੇ ਸੂਬੇ ਦੇ ਫੈਸਲੇ ਦੀ ਆਲੋਚਨਾ ਕੀਤੀ ਜਾਂਦੀ ਹੈ। ਖੋਜਕਰਤਾਵਾਂ ਦਾ ਕਹਿਣਾ ਹੈ ਕਿ ਅਧਿਕਾਰੀਆਂ ਨੂੰ ਬਿਮਾਰੀ ਦੇ ਸੰਭਾਵੀ ਲੰਬੇ ਸਮੇਂ ਦੇ ਪ੍ਰਭਾਵਾਂ ਬਾਰੇ ਜਨਤਾ ਨਾਲ ਪਹਿਲਾਂ ਤੋਂ ਜਾਣੂ ਹੋਣਾ ਚਾਹੀਦਾ ਹੈ। ਐਡਵਿੰਟਨ ਦੇ ਇੱਕ ਨਾਮੇ ਬਿਲਡਰ ਅਤੇ ਗੁਰਦੁਆਰਾ ਸਿੱਖ ਟੈਂਪਲ ਦੇ ਪ੍ਰਧਾਨ ਦਾ ਦਿਨ ਦਿਹਾੜੇ ਕੰਸਟਰਕਸ਼ਨ ਸਾਈਟ ਤੇ ਗੋਲੀਆਂ ਮਾਰ ਕੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਇਸ ਮੌਕੇ ਬੂਟਾ ਸਿੰਘ ਗਿੱਲ ਤੋਂ ਇਲਾਵਾ ਇੱਕ ਹੋਰ ਵਿਅਕਤੀ ਦੀ ਵੀ ਲਾਸ਼ ਪੁਲਿਸ ਨੇ ਬਰਾਮਦ ਕੀਤੀ ਹੈ ਨਾਲ ਹੀ ਹਮਲਾਵਰ ਵੀ ਜ਼ਖਮੀ ਦੱਸਿਆ ਜਾ ਰਿਹਾ ਹੈ ਘਟਨਾ ਤੋਂ ਬਾਅਦ ਪੁਲਿਸ ਨੇ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਹੈ ਭਾਰਤੀ ਮੂਲ ਦੇ ਬਿਲਡਰ ਬੂਟਾ ਸਿੰਘ ਗਿੱਲ ਦੀ 8 April ਨੂੰ ਕੈਨੇਡਾ ਵਿੱਚ ਕਈ ਵਾਰ ਗੋਲੀਆਂ ਮਾਰਨ ਤੋਂ ਬਾਅਦ ਹਤਿਆ ਕਰ ਦਿੱਤੀ ਗਈ ਬੂਟਾ ਸਿੰਘ ਗਿੱਲ ਨੇ ਕੈਨੇਡਾ ਦੇ ਐਡਮਿਟੈਂਸ ਸਿਟੀ ਗੁਰੂ ਨਾਨਕ ਸਿੱਖ ਟੈਂਪਲ ਦੇ ਮੁਖੀ ਵਜੋਂ ਸੇਵਾ ਨਿਭਾਈ ਸੀ ਇਸ ਮੌਕੇ ਇੱਕ ਹੋਰ ਵਿਅਕਤੀ ਜਿਸ ਦੀ ਪਛਾਣ ਸਿਵਲ ਇੰਜੀਨੀਅਰ ਸਰਬਜੀਤ ਸਿੰਘ ਵਜੋਂ ਹੋਈਏ ਉਸ ਨੂੰ ਵੀ ਕਥਿਤ ਤੌਰ ਤੇ ਗੋਲੀ ਮਾਰੀ ਗਈ ਹੈ ਅਤੇ ਇਸ ਸਮੇਂ ਉਹ ਜ਼ਿੰਦਗੀ ਅਤੇ ਮੌਤ ਦੀ ਜੰਗ ਲੜ ਰਿਹਾ ਹੈ। ਜਾਣਕਾਰੀ ਮੁਤਾਬਕ ਬੁੱਟਾ ਸਿੰਘ ਕੈਨੇਡਾ ਦੇ ਇੱਕ ਨਾਮੀ ਬਿਲਡਰ ਵੀ ਸਨ। ਇਹ ਘਟਨਾ ਕਥਿਤ ਤੌਰ ਤੇ ਅਲਬਰਟਾ ਸੂਬੇ ਵਿੱਚ ਮਿਲਵੁੱਡ ਰੀਕ ਸੈਂਟਰ ਦੇ ਨੇੜੇ ਗਿਲ ਦੇ ਕਾਰੋਬਾਰ ਦੇ ਨਾਲ ਜੁੜੀ ਇੱਕ ਉਸਾਰੀ ਵਾਲੀ ਥਾਂ ਤੇ ਵਾਪਰੀ। ਕੰਸਟਰਕਸ਼ਨ ਵਾਲੀ ਸਾਈਟ ਤੇ ਮੁੱਢਲੀ ਰਿਪੋਰਟਾਂ ਅਨੁਸਾਰ ਤਿੰਨ ਵਿਅਕਤੀ ਮੌਜੂਦ ਸਨ ਝਗੜਾ ਹੋਇਆ ਜਿਸ ਤੋਂ ਬਾਅਦ ਇੱਕ ਭਾਰਤੀ ਮੂਲ ਦੇ ਕੰਸਟਰਕਸ਼ਨ ਕਰਮਚਾਰੀ ਨੇ ਗਿੱਲ ਅਤੇ ਸਰਬਜੀਤ ਦੋਵਾਂ ਨੂੰ ਗੋਲੀ ਮਾਰ ਦਿੱਤੀ ਅਤੇ ਉਸ ਤੋਂ ਬਾਅਦ ਫਿਰ ਖੁਦ ਨੂੰ ਵੀ ਗੋਲੀ ਮਾਰ ਲਈ ਫਿਲਹਾਲ ਝਗੜਾ ਕਿਉਂ ਹੋਇਆ ਸੀ ਇਸ ਦੀ ਵਜ੍ਹਾ ਜਾਣਨ ਵਾਸਤੇ ਪੁਲਿਸ ਅਧਿਕਾਰੀ ਜਾਂਚ ਕਰ ਰਹੇ ਨੇ ਰਿਪੋਰਟਾਂ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਗਿੱਲ ਨੇ ਪਹਿਲਾਂ ਵੀ ਕਈ ਮੌਕਿਆਂ ਤੇ ਜ਼ਬਰਦਸਤੀ ਦੀਆਂ ਕੋਲਾਂ ਅਤੇ ਧਮਕੀਆਂ ਮਿਲਣ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਸੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਐਡਮਿੰਟਨ ਵਿੱਚ ਹੋਰ ਵੀ ਕਈ 빌ਡਰਾਂ ਨੂੰ ਜਾਣ ਤੋਂ ਮਾਰਨ ਦੀ ਤੰਗੀ ਮਿਲੀ ਹੈ ਤੇ ਪਿਛਲੇ ਕੁਝ ਦਿਨਾਂ ਤੋਂ ਸ਼ਹਿਰ ਭਰ ਵਿੱਚ ਨਵੇਂ ਬਣੇ ਘਰਾਂ ਨੂੰ ਅੱਗ ਲਾਉਣ ਦੀਆਂ ਘਟਨਾਵਾਂ ਵੀ ਸਾਹਮਣੇ ਆ ਰਹੀਆਂ ਨੇ ਇਸ ਤੋਂ ਪਹਿਲਾਂ ਇਸ ਸਾਲ ਜਨਵਰੀ ਵਿੱਚ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਐਡਮਿੰਟਨ ਪੁਲਿਸ ਨੇ ਬਿਨਾਂ ਕੋਈ ਸਬੂਤ ਦਿੱਤੇ ਦਾਅਵਾ ਕੀਤਾ ਸੀ ਕਿ ਭਾਰਤ ਵਿੱਚ ਇੱਕ ਅਪਰਾਧਿਕ ਨੈੱਟਵਰਕ ਐਡਮਿੰਟਨ ਦੇ ਦੱਖਣੀ ਏਸ਼ੀਆਈ ਪਾਈਚਾਰੇ ਵਿੱਚ ਕਾਰ ਬਣਾਉਣ ਵਾਲੀਆਂ ਕੰਪਨੀਆਂ ਨੂੰ ਨਿਸ਼ਾਨਾ ਬਣਾ ਕੇ ਜ਼ਬਰਦਸਤੀ ਉਹਨਾਂ ਨੂੰ ਕਾਲ ਕਰਕੇ ਧਮਕੀਆਂ ਦੇ ਰਹੇ ਨੇ। ਕੈਨੇਡਾ ਆਧਾਰਿਤ ਇੱਕ ਸਰਕਾਰੀ ਨਿਊਜ਼ ਨੇ ਰਿਪੋਰਟ ਕੀਤੀ ਸੀ ਕਿ ਸਤਾਈ ਘਟਨਾਵਾਂ, ਪੰਜ ਜ਼ਬਰੀ ਵਸੂਲੀ, 15 ਅਗਜ਼ਨੀ ਅਤੇ 7 ਹਥਿਆਰਾਂ ਦੇ ਅਪਰਾਧ ਸਮੇਤ ਭਾਰਤ ਵਿੱਚ ਇੱਕ ਅਪਰਾਧਿਕ ਗਿਰੋ ਨਾਲ ਜੁੜੇ ਹੋਏ ਥਾਣੇ ਦੇ ਸੰਚਾਲਕਾਂ ਦੀ ਵਰਤੋਂ ਕੀਤੀ ਜਾ ਰਹੀ ਹੈ ਸਟਾਫ ਸਰਜੈਂਟ ਡੈਫ ਪੈਟਰ ਨੇ ਕਿਹਾ ਸੀ ਕਿ ਇਨਾ ਅਪਰਾਧ ਦੇ ਸਬੰਧ ਵਿੱਚ 6 ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਤੇ ਦੋਸ਼ ਲਗਾਏ ਗਏ ਨੇ ਇਹ ਗਿਰੋਹ WhatsApp ਕਾਲ ਦੇ ਰਾਹੀਂ ਕੰਮ ਕਰਦਾ ਸੀ ਬੀਤੇ ਦਿਨ ਦੀਆਂ ਹੱਤਿਆਵਾਂ ਨੇ ਪਾਈਚਾਰੇ ਦੇ ਵਿੱਚ ਇੱਕ ਸਦਮਾ ਪੈਦਾ ਕਰ ਦਿੱਤਾ ਹੈ ਅਤੇ ਪਾਈਚਾਰੇ ਦੇ ਲੋਕ ਸੋਗ ਦੇ ਵਿੱਚ ਨੇ ਸੰਸਦ ਮੈਂਬਰ ਟਿਮ ਉਪਲ ਮੇਅਰ ਅਮਰਜੀਤ ਸੋਹੀ ਰੇਡੀਓ ਇੰਡੀਆ ਦੇ ਮੈਨੇਜਿੰਗ ਡਾਇਰੈਕਟਰ ਮਨਿੰਦਰ ਗਿੱਲ ਤੇ ਗੁਰਸ਼ਰਨ ਸਿੰਘ ਬੁੱਟਰ ਵਰਗੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਪ੍ਰਭਾਵਿਤ ਪਰਿਵਾਰਾਂ ਨਾਲ ਹਮਦਰਦੀ ਅਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ ਇਧ ਨੇੜੇ ਆਗਈਏ ਤੇ ਕੁੜੀਆਂ ਚਾਵਾਂ ਨਾਲ ਹੱਥਾਂ ਤੇ ਮਹਿੰਦੀ ਲਗਵਾਉਂਦੀ ਉਡੀ ਕਰ ਰਹੀਆਂ ਨੇ ਇਸ ਵਿਚਾਲੇ ਹੈਲਥ ਕੈਨੇਡਾ ਨੇ ਕੁਝ ਮਹਿੰਦੀ ਵਾਲੇ ਉਤਪਾਦਾਂ ਦੀ ਵਰਤੋਂ ਕਰਨ ਵਿਰੁੱਧ ਚੇਤਾਵਨੀ ਦਿੱਤੀ ਹੈ ਹੈਲਥ ਕੈਨੇਡਾ ਨੇ ਬ੍ਰਾਂਡ ਸ਼ਕੀਲ ਪਾਈ ਮਹਿੰਦੀ ਵਾਲੇ ਦੇ ਦੋ ਉਤਪਾਦ ਵਾਪਸ ਮੰਗਵਾਏ ਨੇ ਮਹਿੰਦੀ ਦੇ ਕਲਾਕਾਰ ਆਯਾਤ ਕੀਤੇ ਗਏ ਮਹਿੰਦੀ ਉਤਪਾਦਾਂ ਦੀ ਵਾਧੂ ਜਾਂਚ ਦੀ ਮੰਗ ਕਰ ਰਹੇ ਨੇ ਕਿਹਾ ਜਾ ਰਿਹਾ ਹੈ ਕਿ ਇਨ੍ਹਾਂ ਉਤਪਾਦਾਂ ਵਿੱਚ ਸਮੱਸਿਆ ਹੈ ਤੇ ਇਹ ਸੱਟਾਂ ਲੱਗਣ ਦਾ ਕਾਰਨ ਬਣ ਸਕਦੀ ਹੈ ਨੌਜਵਾਨ ਕੁੜੀਆਂ ਅਤੇ ਔਰਤਾਂ ਨੂੰ ਤਿਉਹਾਰਾਂ ਦੇ ਮੌਕੇ ਤੇ ਸਜਣ ਸੰਵਰਨ ਦਾ ਸ਼ੌਂਕ ਹੁੰਦਾ ਹੈ ਤੇ ਇਸ ਵਿੱਚੋਂ ਇੱਕ ਸ਼ੌਂਕ ਹੁੰਦਾ ਹੈ ਹੱਥਾਂ ਨੂੰ ਮਹਿੰਦੀ ਦੇ ਨਾਲ ਸਜਾਉਂਦਾ ਵੀ ਪਰ ਹੈਲਥ ਕੈਨੇਡਾ ਦੀ ਵੱਲੋਂ ਇੱਕ ਚੇਤਾਵਨੀ ਜਾਰੀ ਕੀਤੀ ਗਈ ਹੈ ਇਹ ਕਾਲ ਈਦ ਦੇ ਮੌਕੇ ਤੇ ਆਈ ਹੈ ਜੋ ਕਿ ਰਮਜ਼ਾਨ ਦੇ ਅੰਤ ਨੂੰ ਦਰਸਾਉਣ ਦਾ ਜਸ਼ਨ ਹੁੰਦਾ ਹੈ ਹੈਲਥ ਕੈਨੇਡਾ ਦੁਆਰਾ ਪਿਛਲੇ ਮਹੀਨੇ ਦੇ ਅਖੀਰ ਵਿੱਚ ਇੱਕ ਖਾਸ ਬ੍ਰਾਂਡ ਬਾਰੇ ਚੇਤਾਵਨੀ ਜਾਰੀ ਕਰਨ ਤੋਂ ਬਾਅਦ ਇਹ ਕਾਲ ਦਿੱਤੀ ਗਈ ਹੈ ਸ਼ਕੀਲ ਭਾਈ ਮਹਿੰਦੀ ਵਾਲਾ ਨਾਮਕ ਬ੍ਰਾਂਡ ਇੱਕ ਆਈਫੋਨ ਦੀ ਲੰਬਾਈ ਦੇ ਲਾਲ ਅਤੇ ਪੀਲੇ ਕੋਨਾਕਾਰ ਦੀਆਂ ਚੀਬਾਂ ਵੇਚਦੀ ਨੇ ਅਤੇ 28 ਮਾਰਚ ਨੂੰ ਜਾਰੀ ਕੀਤੀ ਗਈ ਜਨਤਕ ਸਲਾਹ ਦਾ ਇਹ ਵਿਸ਼ਾਸੀ ਹੈਲਥ ਕੈਨੇਡਾ ਨੇ ਉਪਭੋਗਤਾਵਾਂ ਨੂੰ ਤੁਰੰਤ ਉਤਪਾਦ ਦੀ ਵਰਤੋਂ ਬੰਦ ਕਰਨ ਅਤੇ ਉਹਨਾਂ ਨੂੰ ਕੂੜੇਦਾਨ ਵਿੱਚ ਸੁੱਟਣ ਦੀ ਚੇਤਾਵਨੀ ਦਿੱਤੀ ਹੈ। ਕੁਝ ਉਪਭੋਗਤਾਵਾਂ ਨੇ ਇੱਕ ਗੈਰ-ਸੂਚੀਬੱਧ ਸਮੱਗਰੀ ਯਾਨੀ ਕਿ ਫੀਨੋਲ ਦੇ ਕਾਰਨ ਚਮੜੀ ਦੀ ਜਲਣ ਦੀ ਰਿਪੋਰਟ ਕੀਤੀ ਹੈ ਜੋ ਕੈਨੇਡਾ ਦੇ ਵਿੱਚ ਵਰਜਿਤ ਹੈ। ਹੈਲਥ ਕੈਨੇਡਾ ਨੇ ਕਿਹਾ ਹੈ ਕਿ ਫੀਨੋਲ ਵਾਲੇ ਉਤਪਾਦ ਖਤਰਨਾਕ ਹੋ ਸਕਦੇ ਨੇ ਜੇਕਰ ਉਹ ਚਮੜੀ ਦੇ ਸੰਪਰਕ ਵਿੱਚ ਆਉਂਦੇ ਨੇ ਕਿਉਂਕਿ ਫੀਨੋਲ ਰਸਾਇਣਿਕ ਜਲਣ ਦਾ ਕਾਰਨ ਬਣ ਸਕਦੀ ਹੈ نتیਜੇ ਵਜੋਂ ਲਾਲੀ ਆਉਣਾ ਛਾਲੇ ਪੈਣੇ ਜਾਂ ਫਿਰ ਜਲਨ ਜਾਂ ਫਿਰ ਡੰਗ ਮਾਰਨ ਵਰਗਾ ਦਰਦ ਪੈਦਾ ਹੋ ਸਕਦਾ ਹੈ ਇਸੇ ਬ੍ਰਾਂਡ ਦੇ ਕੋਲ 2017 ਦੇ ਪੁਰਾਣੇ ਰਿਕਾਲ ਨੋਟਿਸ ਵੀ ਨੇ ਐਡਵਿੰਟਨ ਮਹਿੰਦੀ ਕਲਾਕਾਰ ਦਾ ਕਹਿਣਾ ਹੈ ਕਿ ਉਹ ਇਸ ਚੇਤਾਵਨੀ ਤੋਂ ਬਾਅਦ ਖੁਸ਼ੀ ਪ੍ਰਗਟਾ ਰਹੇ ਨੇ ਕਿਉਂਕਿ ਇੱਕ ਵੱਡੀ ਸਮੱਸਿਆ ਸੀ ਕਿ ਬਹੁਤ ਸਾਰੇ ਲੋਕ ਇਸ ਮਹਿੰਦੀ ਦੇ ਕੋੰਨਤੀ ਵਰਤੋਂ ਕਰਦੇ ਉਸ ਬਾਅਦ ਸਮੱਸਿਆਵਾਂ ਦੇ ਨਾਲ ਝੂਜੜੇ ਸਨ ਉਹਨਾਂ ਦੇ ਹੱਥਾਂ ਤੇ ਜਲਨ ਹੋ ਰਹੀ ਸੀ ਜਾਂ ਫਿਰ ਛਾਲੇ ਪੈ ਰਹੇ ਸਨ ਉਹਨਾਂ ਦੇ ਹੱਥਾਂ ਦੀ ਖੂਬਸੂਰਤੀ ਹੋਰ ਵਧਨ ਦੀ ਬਜਾਏ ਇਸ ਮਹਿੰਦੀ ਦੀ ਵਰਤੋਂ ਕਰਨ ਤੋਂ ਬਾਅਦ ਹੋਰ ਖਰਾਬ ਹੋ ਰਹੀ ਸੀ ਇਸ ਦੇ ਨਾਲ ਹੀ ਮਹਿੰਦੀ ਕਲਾਕਾਰ ਦਾ ਕਹਿਣਾ ਹੈ ਕਿ ਉਹ ਲੰਬੇ ਸਮੇਂ ਤੋਂ ਹੈਲਥ ਕੈਨੇਡਾ ਨੂੰ ਇਨ੍ਹਾਂ ਕੋਨਾਂ ਦੇ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਵੀ ਕਰ ਰਹੀ ਸਨ ਅਤੇ ਉਹਨਾਂ ਦੇ ਵੱਲੋਂ ਹੁਣ ਇਸ ਸਬੰਧੀ ਚੇਤਾਵਨੀ ਦਿੱਤੇ ਜਾਣ ਤੋਂ ਬਾਅਦ ਖੁਸ਼ੀ ਪ੍ਰਗਟਾਈ ਗਈ ਹੈ। ਉਹਨਾਂ ਨੇ ਕੁਝ ਅਜਿਹੇ ਸਟੋਰਾਂ ਨੂੰ ਵੀ ਚੇਤਾਵਨੀ ਦੇਣ ਲਈ ਕਿਹਾ ਜੋ ਇਸ ਮਹਿੰਦੀ ਦੇ ਉਤਪਾਦਾਂ ਨੂੰ ਵੇਚਦੇ ਨੇ। ਉਹਨਾਂ ਨੇ ਕਿਹਾ ਕਿ ਹੈਲਥ ਕੈਨੇਡਾ ਨੂੰ ਮਹਿੰਦੀ ਉਦਯੋਗ ਨੂੰ ਵਧੇਰੇ ਨਿਯਮਤ ਕਰਨ ਦੀ ਲੋੜ ਹੈ ਤਾਂ ਜੋ ਇਹਨਾਂ ਉਤਪਾਦਾਂ ਨੂੰ ਪਹਿਲਾਂ ਇੰਪੋਰਟ ਕੀਤੇ ਜਾਣ ਤੋਂ ਰੋਕਿਆ ਜਾ ਸਕੇ। ਇਸ ਦੌਰਾਨ ਤਿਉਹਾਰਾਂ ਦਾ ਸੀਜ਼ਨ ਨੇੜੇ ਆਉਣ ਨਾਲ ਜਿੱਥੇ ਮਹਿੰਦੀ ਪ੍ਰਸਿੱਧ ਹੋਈਏ ਉੱਥੇ ਹੀ ਮਹਿੰਦੀ ਕਲਾਕਾਰਾਂ ਦਾ ਕਹਿਣਾ ਹੈ ਕਿ ਸਾਡਾ ਬਿਜ਼ਨਸ ਹੈ ਗਾਹਕਾਂ ਨੂੰ ਇਸ ਸੰਬੰਧੀ ਜਾਗਰੂਕ ਕਰਨਾ ਵੀ ਮਹੱਤਵਪੂਰਨ ਹੁੰਦਾ ਹੈ ਤਾਂ ਜੋ ਉਹਨਾਂ ਦੀ ਸਿਹਤ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਖਿਲਵਾੜ ਨਾ ਕੀਤਾ ਜਾ ਸਕੇ ਅਜਿਹੇ ਵਿੱਚ ਕੁਝ ਮਹਿੰਦੀ ਕਲਾਕਾਰ ਅਜਿਹੇ ਨੇ ਜੋ ਕੁਦਰਤੀ ਚੀਜ਼ਾਂ ਦੀ ਵਰਤੋਂ ਦੇ ਨਾਲ ਮਹਿੰਦੀ ਤਿਆਰ ਕਰ ਰਹੇ ਨੇ ਹਾਲਾਂਕਿ ਸਾਰੇ ਕਲਾਕਾਰ ਆਪਣੇ ਆਪ ਮਹਿੰਦੀ ਤਿਆਰ ਨਹੀਂ ਕਰ ਰਹੇ ਕੁਝ ਐਡਵਿੰਟਨ ਮਹਿੰਦੀ ਕਲਾਕਾਰਾਂ ਦਾ ਕਹਿਣਾ ਹੈ ਕਿ ਉਹ ਆਰਗੈਨਿਕ ਮਹਿੰਦੀ ਦੇ ਖਾਸ ਬ੍ਰਾਂਡਾਂ ਦੀ ਵਰਤੋਂ ਕਰ ਰਹੇ ਨੇ ਉਹ ਅਜਿਹੇ ਬ੍ਰਾਂਡ ਨੇ ਜੋ ਭਾਰਤ ਵਿੱਚ ਵਰਤੇ ਜਾਂਦੇ ਸੀ ਤੇ ਹੁਣ ਕੈਨੇਡਾ ਵਿੱਚ ਵੀ ਆਨਲਾਈਨ ਉਪਲਬਧ ਨੇ ਨਾਲ ਹੀ ਮਹਿੰਦੀ ਕਲਾਕਾਰਾਂ ਦਾ ਕਹਿਣਾ ਹੈ ਕਿ ਕੈਮੀਕਲ ਦੇ ਨਾਲ ਲੈਸ ਮਹਿੰਦੀ ਦੇ ਕੂਨ ਦੇ ਨਾਲ ਗਾਹਕਾਂ ਨੂੰ ਜਾਣੂ ਕਰਵਾਇਆ ਜਾਣਾ ਚਾਹੀਦਾ ਹੈ ਮਹਿੰਦੀ ਦੀ ਵਰਤੋਂ ਕਰਨ ਦੇ ਸਹੀ ਢੰਗ ਬਾਰੇ ਵੀ ਜਾਣਕਾਰੀ ਹੋਣੀ ਚਾਹੀਦੀ ਹੈ ਤਾਂ ਜੋ ਗਾਹਕਾਂ ਨੂੰ ਇਸ ਸੰਬੰਧੀ ਕੋਈ ਵੀ ਨੁਕਸਾਨ ਨਾ ਚਲਣਾ ਪਵੇ ਜ਼ਿਕਰੋਗ ਹੈ ਕਿ Eid ਦੇ ਮੌਕੇ ਤੇ ਕੁੜੀਆਂ ਇੰਤਜ਼ਾਰ ਕਰ ਰਹੀਆਂ ਸਨ ਕਿ ਕਦੋਂ ਹੱਥਾਂ ਨੂੰ ਖੂਬਸੂਰਤ ਮਹਿੰਦੀ ਦੇ ਨਾਲ ਸਜਾਉਣ ਪਰ ਇਸ ਵਿਚਾਲੇ ਹੈਲਥ ਕੈਨੇਡਾ ਨੇ ਇੱਕ ਵੱਡਾ ਐਕਸ਼ਨ ਲਿਆਏ ਅਰਦੇ ਕੈਨੇਡਾ ਨਿਊਜ਼ ਬੁਲਟਨ ਵਿੱਚ ਬਸ ਐਨਾ ਹੀ ਜਾਂਦੇ ਜਾਂਦੇ ਇੱਕ ਵਾਰ ਫਿਰ ਨਸਰ ਮਾਲਨੇਯਾ ਮੁਖ ਹੈਡਲਾਈਨਸ ਤੇ ਕੈਨੇਡਾ ਚ ਮਨਾਇਆ ਗਿਆ ਸਿੱਖ ਵਿਰਾਸਤੀ ਮਹੀਨਾ ਪ੍ਰਧਾਨ ਮੰਤਰੀ ਛੂਡੋ ਨੇ ਸਿੱਖਾਂ ਨੂੰ ਵਿਸਾਖੀ ਦੀਆਂ ਦਿੱਤੀਆਂ ਮੁਬਾਰਕਾਂ ਖੇਤੀਬਾੜੀ ਉਦਯੋਗ ਦੇ ਵਿਕਾਸ ਲਈ ਸਰਕਾਰ ਨੇ ਚੁੱਕਿਆ ਕਦਮ ਖੇਤੀਬਾੜੀ ਤੇ ਸਿੰਚਾਈ ਮੰਤਰੀ ਨੇ ਕੀਤੀ ਅਹਿਮ ਕੋਸ਼ਨਾ ਬੀਸੀ ਨੇ ਕੋਵਿਡ-19 ਬੂਸਟਰ ਮੁਹਿੰਮ ਦੀ ਕੀਤੀ ਘੋਸ਼ਣਾ 55 ਸਾਲ ਤੋਂ ਵੱਧ ਉਮਰ ਦੇ ਬਜ਼ੁਰਗਾਂ ਲਈ ਕੀਤਾ ਗਿਆ ਆਯੋਜਨ ਐਡਮਿੰਟਨ ਦੇ ਨਾਮੇ ਬਿਲਡਰ ਦਾ ਗੋਲੀਆਂ ਮਾਰ ਕੇ ਕੀਤਾ ਗਿਆ ਕਤਲ ਦਿਨ ਦਿਹਾੜੇ ਕੰਸਟਰਕਸ਼ਨ ਸਾਈਟ ਤੇ ਮਾਰੀਆਂ ਗੋਲੀਆਂ ਇਸ ਨਾਲ ਹੀ ਮੈਨੂੰ ਦਿਓ ਇਜਾਜ਼ਤ ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤਨਵਾਦ